ਇਹ ਜੀ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਮਾਣਯੋਗ ਡੀਜੀਪੀ ਸਾਹਿਬ ਵੱਲੋਂ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਵਿੱਢੀ ਗਈ ਹੈ, ਯੁੱਧ ਨਸ਼ੇ ਵਿਰੁੱਧ, ਵਾਰ ਅਗੇਂਸਟ ਡਰੱਗਸ, ਉਸ ਲੜੀ ਦੇ ਵਿੱਚ ਅੱਗੇ ਵਧਦੇ ਹੋਏ ਫਾਜ਼ਿਲਕਾ ਪੁਲਿਸ ਦੀ ਸਾਡੀ ਜਿਹੜੀ ਸੀਆਈਏ ਟੀਮ ਹੈ, ਇਹਨਾਂ ਨੇ 26-27 ਮਾਰਚ 2025 ਦੀ ਦਰਮਿਆਨੀ ਰਾਤ ਨੂੰ ਸਾਡੇ ਸੀਆਈਏ ਇੰਚਾਰਜ ਇੰਸਪੈਕਟਰ ਜੁਗਰਾਜ ਸਿੰਘ, ਇਹ ਥਾਣਾ ਸਦਰ ਦੇ ਏਰੀਏ 'ਚ ਸੇਮ ਨਾਲਾ ਲਾਧੂਕਾ ਕੋਲੇ ਇਹਨਾਂ ਨੇ ਇੱਕ ਸ਼ੱਕੀ ਵਿਅਕਤੀ ਨੂੰ ਜਿਹੜਾ ਹੈਗਾ ਰਾਉਂਡ ਅਪ ਕੀਤਾ ਸੀਗਾ। ਤੋ ਉਹਦੇ ਪਿੱਠੂ ਬੈਗ ਪਾਇਆ ਹੋਇਆ ਸੀ ਮੋਢੇ ਤੇ, ਤਾਂ ਉਹ ਸਾਨੂੰ ਜਦੋਂ ਸ਼ੱਕੀ ਲੱਗਿਆ ਤਾਂ ਇਹਨਾਂ ਨੇ ਡੀਐਸਪੀ ਸਾਹਿਬ ਨੂੰ ਮੌਕੇ ਤੇ ਬੁਲਾ ਕੇ ਚੈੱਕ ਕੀਤਾ, ਤਾਂ 1 ਕਿਲੋ 500 ਗ੍ਰਾਮ ਹੈਰੋਇਨ ਉਹਦੇ ਤੋਂ ਰਿਕਵਰ ਹੋਈ ਹੈ। ਤੇ ਉਹ ਦੋਸ਼ੀ ਹੁਣ ਸਾਡੇ ਕੋਲੇ ਰਿਮਾਂਡ ਤੇ ਹੈ ਜੀ, ਤੇ ਉਹਦੇ ਬੈਕਵਰਡ ਫਾਰਵਰਡ ਲਿੰਕਸ ਤੇ ਉਹਦਾ ਫਰਦਰ ਕਿੱਥੋਂ ਲੈ ਕੇ ਆਇਆ ਸੀ ਤੇ ਉਹਦੇ ਕਿੱਥੇ ਉਹਨੇ ਰਿਟੇਲ 'ਚ ਵੇਚਣਾ ਸੀ, that is part of the investigation. ਉਹਦੇ ਵਿੱਚ ਸਾਨੂੰ ਹੋਰ ਰਿਕਵਰੀ ਹੋਣ ਦੀ ਆਸ ਹੈ, ਸੋ ਅਕੋਰਡਿੰਗਲੀ ਤੁਹਾਨੂੰ ਅਸੀਂ ਦੱਸ ਦਾਂਗੇ। ਇਹ ਦੋਸ਼ੀ ਜਿਹੜਾ ਹੈਗਾ ਜੀ, ਇਹਦਾ ਅੰਗਰੇਜ਼ ਸਿੰਘ, ਅੰਗਰੇਜ਼ ਸਿੰਘ ਹੈ ਇਹਦਾ ਨਾਮ। ਤੇ ਇਸ ਵੇਲੇ ਇਹ ਮੁਕੱਦਮਾ ਨੰਬਰ 69 ਮਿਤੀ 27/3/2025, 21 ਸੀ 6185 ਐਨਡੀਪੀਐਸ ਐਕਟ, ਥਾਣਾ ਸਦਰ ਫਾਜ਼ਿਲਕਾ ਦਰਜ ਕੀਤਾ ਹੈ।
ਜੇ ਗੱਲ ਕੀਤੀ ਜਾਵੇ, ਕਿੰਨੀ ਕੁ ਉਮਰ ਹੈ?
ਸਵਾਰ ਕਾਹਦੇ ਤੇ ਸੀ, ਪੈਦਲ ਸੀ ਜਾਂ ਕਿਸੇ ਵਹੀਕਲ ਤੇ ਸੀ?
ਇਹ ਪੈਦਲ ਸੀ।
ਕਿੰਨੀ ਕੁ ਉਮਰ ਹੈ ਦੋਸ਼ੀ ਦੀ, ਜੇ ਗੱਲ ਕੀਤੀ ਜਾਵੇ?
ਕਿੰਨੀ ਉਮਰ ਹੈ? 22-23 ਸਾਲ ਹੈ।
ਇਹ ਸਰ, ਇਹਦਾ ਬੈਕਗ੍ਰਾਉਂਡ ਕੀ ਹੈ? ਕੀ ਕਰਦਾ ਇਹ? ਕੰਮ ਕਰਦਾ ਹੈ ਕਿ ਪੜ੍ਹਦਾ ਪਿਆ?
ਇਹਨੂੰ ਅਸੀਂ ਹਲੇ ਰਿਮਾਂਡ ਤੇ ਲਿਆ ਹੈਗਾ, ਬੜੀ ਇਹ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੀ ਸਟੇਜ ਹੈਗੀ ਹੈ। We have recovered it, ਅੱਜ ਪੇਸ਼ ਕਰਕੇ ਲਿਆ ਰਿਮਾਂਡ ਤੇ। ਸੋ ਤੁਹਾਨੂੰ ਅਕੋਰਡਿੰਗਲੀ ਅਪਡੇਟ ਅਸੀਂ ਕਰ ਦਾਂਗੇ।
ਕਿੱਥੇ ਸਰ ਇਹਨੇ ਲੈ ਕੇ ਜਾਣੇ ਸੀਗੇ?
ਇਹ ਜਿਹੜੀ ਲੈ ਕੇ ਆ ਰਿਹਾ ਸੀ ਖੇਪ, ਇਹਨੇ ਕਿੱਥੋਂ ਦੱਸਿਆ ਕੋਈ ਬਰਾਮਦ ਕੀਤੀ ਸੀ, ਰਿਸੀਵ ਕੀਤੀ?
ਮੈਂ ਜਿਵੇਂ ਤੁਹਾਨੂੰ ਦੱਸਿਆ, ਹਲੇ ਬੜੀ ਪ੍ਰੀਲਿਮਿਨਰੀ ਸਟੇਜ ਹੈ ਇਨਵੈਸਟੀਗੇਸ਼ਨ ਦੀ। ਜਿਹੜੇ ਇਹਦੇ ਬੈਕਵਰਡ ਫਾਰਵਰਡ ਲਿੰਕਸ ਅਸੀਂ ਐਸਟੈਬਲਿਸ਼ ਕਰਕੇ ਡਿਟੇਲ ਦੇ ਵਿੱਚ ਫਿਰ ਤੁਹਾਨੂੰ ਅਸੀਂ ਅਪਡੇਟ ਕਰ ਦਾਂਗੇ।
ਸਰ, ਇਹ ਕੀ ਸਮਾਂ ਕੀ ਸੀ? ਦਿਨ ਦੇ ਸਮੇਂ ਦੇ ਵਿੱਚ ਸੀ ਜਾਂ ਰਾਤ ਦੇ?
ਨਹੀਂ, ਇਹ ਰਾਤ ਦਾ ਸਮਾਂ ਸੀ।
ਸਰ, ਇਹ ਫਾਜ਼ਿਲਕਾ ਪੁਲਿਸ
26-27 ਮਾਰਚ ਦੀ ਦਰਮਿਆਨੀ ਰਾਤ ਨੂੰ ਹੋਇਆ ਜੀ।
ਸਰ, ਇਹ ਫਾਜ਼ਿਲਕਾ ਪੁਲਿਸ ਦੀ ਸਫਲਤਾ ਸੀ ਜਾਂ ਜੁਆਇੰਟ ਕਿਸੇ ਨਾਲ?
ਇਹ ਸਾਨੂੰ ਜੀ ਦੇਖੋ, ਬੀਐਸਐਫ ਸਾਨੂੰ ਹਮੇਸ਼ਾ ਅਸਿਸਟ ਕਰਦੀ ਹੈ। ਬੀਐਸਐਫ ਸਾਡੀ ਇੱਕ ਮੇਨ, ਕਿਉਂਕਿ ਫਸਟ ਲਾਈਨ ਆਫ ਡਿਫੈਂਸ ਹੈ, ਤੋ ਫਸਟ ਲਾਈਨ ਆਫ ਡਿਫੈਂਸ ਦੇ ਉੱਤੇ ਬੀਐਸਐਫ ਨਾਲ ਸਾਡਾ ਬੜਾ ਅੱਛਾ ਕੋਰਡੀਅਲ ਰਿਲੇਸ਼ਨ ਹੈ। ਤੋ ਮਲਟੀ ਏਜੰਸੀ ਕੋਆਰਡੀਨੇਸ਼ਨ ਨਾਲ ਹੀ ਅਸੀਂ ਇਹ ਜਿਹੜਾ ਹੈਗਾ ਕਾਮਯਾਬੀ ਹਾਸਲ ਕਰਦੇ ਹਾਂ। ਬੀਐਸਐਫ ਦੀ ਥੋੜੀ ਸਾਨੂੰ ਟਿਪ ਸੀਗੀ ਇਸ ਦੇ ਵਿੱਚ।
ਸਰ, ਜਿਵੇਂ ਪੁੱਛਗਿੱਛ 'ਚ ਇਹ ਪਤਾ ਲੱਗਿਆ ਵੀ ਕਿਸ ਰਸਤੇ ਤੋਂ ਇਹ ਲੈ ਕੇ ਜਾ ਰਿਹਾ ਸੀ ਉੱਧਰ?
ਇਹ ਜੀ ਸੇਮ ਨਾਲਾ ਲਾਧੂਕਾ ਕੋਲੇ ਸੀਗਾ।
ਨਹੀਂ, ਕਿਸ ਰਸਤੇ ਤੋਂ ਗਿਆ ਸੀ ਉਹ ਇੱਧਰੋਂ? ਕਿਉਂਕਿ ਰਸਤੇ ਦੇ ਵਿੱਚ ਕੋਈ ਨਾਕਾਬੰਦੀ
ਇਹ ਫਿਰੋਜ਼ਪੁਰ ਵਾਲੇ ਪਾਸੇ ਤੋਂ ਜੀ।
ਸਰ, ਇਹਦਾ ਇਹ ਪਹਿਲਾ ਮਾਮਲਾ ਹੈ ਜੀ?
ਹਾਂਜੀ?
ਇਹਦੇ ਤੇ ਪਹਿਲਾ ਮਾਮਲਾ ਸਰ ਇਹ?
ਇਹ ਹੁਣ ਡਿਊਰਿੰਗ ਦੀ ਇੰਟਰੋਗੇਸ਼ਨ ਅਸੀਂ ਇਹਦੀ ਜਿਹੜੀ ਹੈਗੇ ਸਾਡੇ ਕੋਲੇ ਡਿਫਰੈਂਟ ਵੇਜ਼ ਐਂਡ ਮੀਨਸ ਹੈਗੇ ਆ ਜੀ, ਉਹ ਚੈੱਕ ਕਰਾਂਗੇ ਇਹਦੀਆਂ ਡਿਟੇਲਸ, ਫਿਰ ਤੁਹਾਨੂੰ ਅਪਡੇਟ ਕਰਾਂਗੇ।
ਜੇ ਗੱਲ ਕੀਤੀ ਜਾਵੇ ਯੂਥ ਦੀ, 21-22 ਸਾਲਾਂ ਦਾ, ਪਹਿਲਾਂ ਵੀ ਜੋ ਕੇਸਾਂ ਦੇ ਵਿੱਚ ਨੌਜਵਾਨ ਪਕੜੇ ਗਏ ਨੇ, ਯੂਥ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ ਜੀ, ਇਹ ਇਕੱਲਾ ਯੂਥ ਨਹੀਂ, ਮੈਂ ਸਮਝਦਾ ਯੂਥ ਨਾਲੋਂ ਵੀ ਇੰਪੋਰਟੈਂਟ ਬੱਚੇ ਨੇ ਛੋਟੇ। ਸੋ ਮੈਂ ਤਾਂ ਬੇਨਤੀ ਕਰੂੰਗਾ, ਸੰਦੇਸ਼ ਤਾਂ ਨਹੀਂ, ਸਾਰੇ, ਕਿਉਂਕਿ ਇਹ ਇੱਕ ਸਾਡਾ ਸਮਾਜ ਦਾ ਇੱਕ ਸਾਂਝਾ ਮਿਸ਼ਨ ਹੈ। ਪੁਲਿਸ ਇੱਕ ਇਨਵੈਸਟੀਗੇਟਿੰਗ ਏਜੰਸੀ ਹੈ, ਅਸੀਂ ਤਾਂ ਕ੍ਰਾਈਮ ਨੂੰ ਪ੍ਰੀਵੈਂਟ ਤੇ ਡਿਟੈਕਟ ਕਰਨਾ, ਬਟ ਸਾਰਿਆਂ ਦੇ ਸਹਿਯੋਗ ਨਾਲ ਮੈਨੂੰ ਲੱਗਦਾ ਜੇ ਆਪਾਂ ਚੱਲਾਂਗੇ ਤਾਂ ਹਮ ਹੋਂਗੇ ਕਾਮਯਾਬ।
ਫਾਜ਼ਿਲਕਾ ਪੁਲਿਸ ਦੀ ਗੱਲ ਕੀਤੀ ਹੈ, ਅਕਸਰ ਹੀ ਇਸ ਤਰ੍ਹਾਂ ਦੇ ਤਰੀਕੇ ਅਪਣਾਉਂਦੀ ਵੀ ਆਮ ਲੋਕ ਜਿਹੜੀ ਉਹਨਾਂ ਤੱਕ ਸੂਚਨਾ ਦੇ ਸਕਣ, ਗੁਪਤ ਰੱਖੀ ਜਾਏਗੀ।
ਦੇਖੋ, ਸਾਡੇ ਕੋਲੇ ਨਾ ਸੂਚਨਾ ਦੇਣ ਲਈ ਵੀ ਹੁਣ ਤਾਂ ਇਲੈਕਟ੍ਰੋਨਿਕ ਮੀਡੀਆ ਤੇ ਸਾਡੀ ਸੇਫ ਪੰਜਾਬ ਟਿਪ ਲਾਈਨ ਹੈ, ਤਾਂ ਬਹੁਤ ਸਾਰੇ ਸਾਡੇ ਕੋਲੇ ਇਹੋ ਜਿਹੇ ਹੈਗੇ ਆ। ਸਾਡੇ ਸਾਰੇ ਆਫੀਸਰਸ ਦੇ ਨੰਬਰ ਵੈਬਸਾਈਟ ਤੇ ਨੇ, ਥਾਣਿਆਂ ਦੇ ਬਾਹਰ ਬੋਰਡ ਲੱਗੇ ਹੋਏ ਨੇ, ਤਾਂ ਸੂਚਨਾ ਦੇਣ ਦੇ ਪਲੇਟਫਾਰਮ ਤਾਂ ਓਪਨ ਨੇ ਜੀ।
ਸਵਾਲ ਇਹ ਸੀ ਵੀ ਲੋਕ ਦੇ ਰਹੇ ਨੇ ਸਾਥ?
ਹਾਂਜੀ ਹਾਂ, ਬਹੁਤ ਸੋਹਣਾ ਸਾਨੂੰ ਹੰਗਾਰਾ ਮਿਲਿਆ। ਡੀਜੀਪੀ ਸਾਹਿਬ ਨੇ ਜਦੋਂ ਇਹ ਇੰਨੇ ਐਕਟਿਵਲੀ ਕੀਤਾ ਹੈਗਾ ਸਾਰਾ ਮੂਹਰੇ ਲੱਗ ਕੇ। ਦੇਖੋ, ਅਸੀਂ ਇੱਕ ਬਾਸਕਟ ਆਫ ਕ੍ਰਾਈਮ ਨੂੰ ਡੀਲ ਕਰਦੇ ਹਾਂ, ਉਹਦੇ ਵਿੱਚੋਂ ਇੰਨਾ ਇਹਨੂੰ ਪ੍ਰਾਇਓਰਟੀ ਦਿੱਤੀ ਹੈ। ਸਾਡੇ ਸੰਪਰਕ ਪ੍ਰੋਗਰਾਮ ਹੁੰਦੇ ਆ 1 ਟੂ 1 ਪਬਲਿਕ ਨਾਲ, ਅਸੀਂ ਇਸੇ ਲਈ ਕਨੈਕਟ ਹੋ ਰਹੇ ਹਾਂ ਕਿ ਜੜ ਤੱਕ ਪਹੁੰਚੀਏ, ਕਿਵੇਂ ਇਹਨੂੰ ਜਿਹੜਾ ਹੈਗਾ ਆਪਾਂ ਸਪਲਾਈ ਚੇਨ ਨੂੰ ਤੋੜੀਏ।
ਤੁਹਾਡਾ।